ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਫੌਜੀ ਸਾਹਿਬ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜਾਂ ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋ ਸੱਜਰਾਂ ਸੂਈਆਂ ਤੁਹਾਨੂੰ ਦਿਖਾਵਾਂਗੇ। ਆਹ ਬੱਚੇ ਉਹਨਾਂ ਦੇ, ਆਹ ਦੋਵੇਂ ਸੱਜਰਾਂ ਵਾ ਤੇ ਇੱਕ ਆਹ ਸਾਹੀਵਾਲ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਤੇ ਇੱਕ ਆਹ ਵਾਲੀ ਗਾਂ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਜਿਹੜੀਆਂ ਤੋਕੜਾਂ ਗੱਭਣਾਂ ਆਪਣੀਆਂ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੇ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਬਾਬਾ ਜੀ, ਠੀਕ ਠਾਕ, ਕਿਰਪਾ।
ਚਲੋ ਕਿਰਪਾ ਚਾਹੀਦੀ ਆ।
ਹਾਂਜੀ।
ਐਤਕੀਂ ਟਾਈਮ ਪਾਤਾ ਜੀ ਥੋੜਾ ਜਿਹਾ।
ਬਾਬਾ ਜੀ, ਇਸ ਤਰ੍ਹਾਂ ਹੀ ਮਾਲ ਮਿਲਦਾ ਘੱਟ ਵੱਧ ਸੀਗਾ। ਕੁਝ ਇੱਕ ਦੋ ਵਾਰੀ ਤੁਹਾਨੂੰ ਫੋਨ ਕੀਤਾ ਵਿਆਹ ਹੋਈ, ਤੁਸੀਂ ਘਰੇ ਬਿਜੀ ਸੀਗੇ।
ਅੱਛਾ। ਹਾਂਜੀ, ਅਸੀਂ ਥੋੜਾ ਟਾਈਮ ਨਹੀਂ ਲੱਗਿਆ ਵਿੱਚ ਆਉਣ ਦਾ।
ਹਾਂਜੀ ਹਾਂਜੀ ਹਾਂਜੀ।
ਵੀਰ ਭਰਾ ਉਡੀਕਦੇ ਰਹਿੰਦੇ ਤੁਹਾਡੀ ਵੀਡੀਓ।
ਤੇ ਇਸ ਤਰ੍ਹਾਂ ਹੀ ਵੀਡੀਓ ਬਾਬਾ ਜੀ, ਬੜੇ ਫੋਨ ਫਾਨ ਬਹੁਤ ਆਉਂਦੇ ਆ ਵੀਡੀਓ ਵਾਸਤੇ ਵੀ ਵੀਡੀਓ ਤੁਸੀਂ ਸ਼ੌਂਕ ਨਾਲ ਬਣਾਈ ਆ ਤੇ ਪਾਈ ਕਿਉਂ ਨਹੀਂ ਅਜੇ ਤੱਕ।
ਅੱਛਾ। ਅੱਛਾ।
ਤੇ ਇਸ ਤਰ੍ਹਾਂ ਕਹਿੰਦੇ ਚਲੋ ਕੋਈ ਨਹੀਂ, ਅੱਜ ਫਿਰ ਸਵੇਰੇ ਫੋਨ ਆਉਣ ਡਿਆ ਇੱਕ ਵੀਰ ਬਠਿੰਡੇ ਤੋਂ, ਕਹਿੰਦਾ ਪਾਈ ਨਹੀਂ ਵੀਡੀਓ।
ਅੱਛਾ।
ਮੈਂ ਕਿਹਾ ਨਹੀਂ, ਅੱਜ ਫਿਰ ਪੱਕੀ ਬਣਾਉਣੇ ਬਾਬਾ ਜੀ ਨੂੰ ਕਹਿ ਕੇ।
ਅੱਛਾ।
ਹਾਂਜੀ, ਤਾਂ ਫਿਰ ਤੁਹਾਨੂੰ ਅੱਜ ਸਵੇਰੇ ਫੋਨ ਕੀਤਾ ਸੀਗਾ।
ਅੱਜ ਫਿਰ ਪੂਰੇ ਮਤਲਬ ਇਹ ਆ ਵੀ ਆਫਰ ਲਾ ਦੇਣੇ ਕਿ ਪੂਰੇ।
ਆਫਰ ਫਿਰ ਬਾਬਾ ਜੀ, Offer offer, ਇੱਕ ਤੋਕੜ ਇੱਕ ਗੱਬਣ, ਇੱਕ ਤੋਕੜ ਇੱਕ ਗੱਬਣ,
ਅੱਛਾ, ਇੱਕ ਮਤਲਬ ਇੱਕ ਜੋੜਾ ਜੋੜਾ ਦੇਣਾ ਹੈ ਅੱਜ ਕੇ।
ਜੋੜਾ ਜੋੜਾ, ਨਾਲੇ ਚੱਲਦਾ ਰਹੂਗਾ ਸਰਕਲ।
ਅੱਛਾ, ਵੀ ਇੱਕ ਜਿਹੜੀ ਸੱਜਰ ਆ, ਜਦੋਂ ਉਹ ਤੋਕੜ ਹੋ ਜਾਊ ਤੇ ਓਨੇ ਚਿਰ ਨੂੰ ਤੋਕੜ ਸੱਜਰ ਹੋ ਜਾਊਗੀ।
ਹਾਂ, ਇੱਕ ਸੱਜਰ ਤੇ ਇੱਕ ਤੋਕੜ। ਬਿਲਕੁਲ ਬਿਲਕੁਲ ਬਾਬਾ ਜੀ, ਤੇ ਰੇਟ ਵੀ ਜਾਇਜ਼ ਜੀ, ਇਹ ਨਜ਼ਾਰੇ ਵਾਲੇ।
ਠੀਕ ਹੈ, ਚਲੋ ਇਹ ਵੀ ਫਿਰ। ਅੱਛਾ, ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਬਾਬਾ ਜੀ ਸਲਵਿੰਦਰ ਸਿੰਘ, ਪਿੰਡ ਕੋਟਲਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਬਟਾਲੇ ਦੇ ਬਿਲਕੁਲ ਨਾਲ ਹੀ ਆ ਹਨਾ?
ਬਿਲਕੁਲ 4-5 ਕਿਲੋਮੀਟਰ ਤੇ ਬਾਬਾ ਜੀ ਅੰਮ੍ਰਿਤਸਰ ਰੋਡ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
8249527750।
ਠੀਕ ਹੈ, ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ ਹਾਂਜੀ ਬਾਬਾ ਜੀ, ਇਹ ਬਾਬਾ ਜੀ 4 ਮਹੀਨਿਆਂ ਦੀ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ? ਚੈੱਕ ਪਾਸ ਆ।
ਹਾਂਜੀ, ਦੁੱਧ ਥੱਲੇ 9 ਕਿਲੋ ਬਾਬਾ ਜੀ।
ਤੇ ਦੁੱਧ? ਅੱਛਾ, ਤੇ ਦੁੱਧ ਇਹਨੇ ਸੱਜਰ ਨੇ ਵੀ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਬਾਬਾ ਜੀ, ਵੇਖੋ ਚੰਗਾ ਹੀ ਕੱਢਿਆ ਹੋਊਗਾ, ਅਸੀਂ ਹੁਣ ਤੇ ਕਹਿ ਨਹੀਂ ਸਕਦੇ, ਜਿੰਨਾ ਹੁਣ ਦੁੱਧ ਅਸੀਂ ਓਨਾ ਦੱਸਾਂਗੇ।
ਅੱਛਾ।
ਤੇ ਸਾਡੇ ਘਰ 2 ਦਿਨ ਚਵਾ ਕੇ ਖੜੇ ਕੋਈ, 2 ਦਿਨਾਂ ਦੀ ਜ਼ਿੰਮੇਵਾਰੀ, ਉਸ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ। ਅੱਛਾ।
ਅਗਲਾ ਪੱਠੇ ਪਾਵੇ, ਵੰਡ ਪਾਵੇ ਤੇ ਚੋਰੇ।
ਅੱਛਾ,
ਹਾਂ, ਮੁੜ ਕੇ ਉਲਾਂਭਾ ਨਹੀਂ ਜੇ ਕਿਸੇ ਗੱਲ ਦਾ ਵੀ ਲੈਣਾ।
ਠੀਕ ਆ, ਤੋਰੋ ਫਿਰ ਇਹਨੂੰ ਇੱਕ ਵਾਰੀ।
ਹਾਂਜੀ,
9 ਕਿਲੋ ਦੁੱਧ ਆ ਤੇ 4 ਮਹੀਨਿਆਂ ਦੀ ਜਿਹੜੀ ਕਹਿੰਦੇ ਵੀ ਚੈੱਕ ਪਾਸ ਆ। ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਭਲੇ ਉਹ ਉੱਥੇ ਖਲੋ ਜਾ, ਫੁਲਕਾਰੀ ਡਿੱਗੂਗੀ ਫੜ ਲਈ, ਉੱਥੇ ਖਲੋ ਜਾ, ਮੰਨ ਲਾ ਫੁਲਕਾਰੀ ਡਿੱਗੂ ਉਹ ਫੜ ਲਈ। ਉਹ ਸੈਂਟਰ ਬੜਾ ਪਾਇਆ ਇਹਨਾਂ ਨੇ ਅੱਜ।
ਆ ਲਾ ਦੋ ਵੀਰ ਜੀ ਫੁਲਕਾਰੀ ਇੱਕ ਵਾਰੀ, ਰੰਗ ਰੁੰਗ ਚੰਗੀ ਤਰ੍ਹਾਂ ਵਿਖਾ ਦਈਏ। ਚਲੋ ਲੈ ਜਾ ਇੱਕ ਵਾਰੀ। ਬਾਕੀ ਰੰਗ ਇਹਦਾ ਥੋੜਾ ਬਾਕੀਆਂ ਨਾਲੋਂ ਵੱਖਰਾ ਜਿਹਾ ਵਾ।
ਦੇਖ ਮੈਨੂੰ ਪਤਾ ਡਿੱਗ ਪਈ, ਸੈਂਪੂ ਬੜਾ ਵੱਜਾ।
ਇਹ ਗਰਮੀਆਂ ਦਾ ਤੋਹਫਾ ਜੇ ਬਾਬਾ ਜੀ।
ਠੀਕ ਆ।
ਹਾਂਜੀ।
ਮੁੱਲ ਫਿਰ ਇਹਦਾ?
ਮੁੱਲ ਬਾਬਾ ਜੀ 47,000।
ਨਹੀਂ ਫਿਰ।
ਦੱਸੋ ਤੁਸੀਂ ਦੱਸ ਦਿਓ।
47,000 ਤੇ ਜ਼ਿਆਦਾ ਜੇ ਫਿਰ।
ਤੁਸੀਂ ਦੱਸ ਦਿਓ ਬਾਬਾ ਜੀ, ਫਿਰ ਘਟਾ ਦਈਏ, ਹੋਰ ਘਟਾ ਦਾਂਗੇ ਜੀ।
ਆਫਰਾਂ ਵਾਲੀ ਗੱਲ ਕਰੋ ਫਿਰ।
ਦੱਸੋ ਫਿਰ, ਕੋਈ ਗੱਲ ਨਹੀਂ, ਹੋਰ 2000 ਘਟਾ ਦੇ, 45 ਦੀ।
ਅੱਛਾ।
ਹਾਂਜੀ।
ਦੱਸੋ ਵੀਰ ਜੀ, ਤੁਸੀਂ ਦੱਸੋ ਕਿੰਨੇ ਦੀ ਕਰਨੀ?
ਬਾਬਾ ਜੀ, ਹੋਰ 1000 ਘਟਾ ਦਿੰਦੇ ਅਸੀਂ।
ਅੱਛਾ।
44,000 ਦੀ ਗਾਂ ਦੇ ਦਾਂਗੇ।
ਅੱਛਾ, 44,000 ਦੀ।
ਹਾਂਜੀ।
ਦੋ ਬਾਬਾ ਜੀ ਹੋਰ ਡਾ ਦੋ, ਹੋਰ ਦੋ ਡਾ ਦੋ।
ਅੱਛਾ। 42,000 ਦੀ।
ਵੀਰ ਭਰਾ ਖੁਸ਼ ਚਾਹੀਦੇ ਆ, ਪੈਸੇ ਕਈ ਆਏ ਕਈ ਗਏ, ਉਲਾਮਾ ਨਹੀਂ ਕਿਸੇ ਗੱਲ ਦਾ, ਚੋ ਕੇ ਦੋ ਡੰਗ ਖੜਨ,
ਅੱਛਾ। ਠੀਕ ਆ। ਠੀਕ ਆ।
ਠੰਡੀ ਆ।
ਦੋਵਾਂ ਦੇ ਭਾਵੇਂ ਤਿੰਨ ਡੰਗ ਖੜਨ,
ਠੀਕ।
ਆਹ ਵੇਖੋ, ਇੱਧਰ ਵੇਖੋ ਤੁਸੀਂ,
ਤੇ ਠੰਡੀ ਜਿਸ ਤਰ੍ਹਾਂ ਮਰਜੀ,
ਠੀਕ ਹੈ।
ਬਿਲਕੁਲ ਇਹਦੇ ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ ਤੁਸੀਂ ਧਾਰਾਂ ਮਾਰ ਕੇ ਖੜੋ ਇਹਦੀਆਂ।
ਕੋਈ ਗੱਲ ਹੀ ਨਹੀਂ ਗੀ,
ਅੱਛਾ ਜੀ।
ਆਂਦੇ ਇਹ ਧਾਰਾਂ ਨਹੀਂ ਵੱਜਦੀਆਂ,
ਜਿਸ ਤਰ੍ਹਾਂ ਮਰਜੀ
ਠੀਕ ਹੈ।
ਜਿੱਦਾਂ ਮਰਜ਼ੀ ਇਹ ਗਾਂ ਨੂੰ ਚੋ ਕੇ ਕੋਈ ਖੜੇ।
ਚੋ ਕੇ ਖੜਨ।
ਤੇ ਬਾਕੀ ਫੋਨ ਕੋਈ ਲਾਊਗਾ ਤੇ ਮੌਕੇ ਤੇ ਹੋਰ ਹੋ ਜਾਊਗਾ।
ਪਹਿਲੇ ਫੋਨ ਤੇ ਬਾਬਾ ਜੀ ਦੇਣੀਆਂ ਅੱਧੇ ਅੱਧੇ ਆ ਜੇ ਫੇਰ ਅੱਜ।
ਅੱਛਾ, ਅੱਧੇ ਅੱਧੇ ਫੋਨ ਤੇ।
ਹਾਂਜੀ, ਅੱਧਿਆਂ ਅੱਧਿਆਂ ਤੇ ਫੇਰ।
ਅੱਛਾ।
ਹਾਂਜੀ,
ਠੀਕ ਆ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਬਾਬਾ ਜੀ 8 ਮਹੀਨਿਆਂ ਦੀ ਜੇ, ਇਹਨੂੰ 20 ਤਰੀਕ ਨੂੰ 8 ਲੱਖ ਖਤਮ ਹੋ ਗਿਆ ਤੇ ਨਵਾਂ ਲੱਗ ਜਾਣਾ ਜੇ।
ਅੱਛਾ।
5 ਕਿਲੋ ਦੁੱਧ ਜੇ ਥੱਲੇ, ਅਜੇ ਵੀ 5 ਕਿਲੋ ਦੇਈ ਜਾਣ ਡਈ ਜੇ।
ਤੇ ਦੁੱਧ ਅਜੇ ਵੀ ਦੇਈ ਜਾਂਦੀ ਹੈ। ਤੇ ਹੈਗੀ ਵੀ ਸਾਹੀਵਾਲ ਆ ਨਾ।
ਸਾਹੀਵਾਲ ਇਹ ਤਾਂ ਛੱਡਣੀ ਵਾਲੀ ਜੇ ਹੁਣ 10 20 ਆ 10 ਕੁ ਦਿਨ ਚੋ ਕੇ।
ਠੀਕ ਆ, ਲਾ ਦੋ, ਕੋਈ ਨਹੀਂ।
ਹਾਂਜੀ,
ਸਾਹੀਵਾਲ ਗਾਂ ਆ।
ਸਹਿਜ ਤੋਰ ਸਹਿਜ।
ਚਲੋ ਜਿਹਨੇ ਘਰੇ ਸ਼ੌਂਕ ਨਾਲ ਰੱਖਣੀ ਆ ਉਹਦੇ ਲਈ ਚੰਗੀ ਹੈ, ਜਿਹਨੇ ਘਰ ਦੁੱਧ ਵਰਤਣਾ ਇਹ ਤਾਂ।
ਇਹ 2-3 ਦਿਨ ਬਾਅਦ ਚ ਚੋ ਕੇ ਮੁੜ ਕੇ ਜਦੋਂ ਬੰਨ੍ਹਦੀ ਪੈਂਦਾ ਮੁੜ ਕੇ
ਲੈ ਜਾਓ।
ਇਹ ਬੁੱਤਾਂ ਵਾਲੀ ਆ ਸਾਹੀਵਾਲ, ਬਹੁਤ ਠੰਡੀ ਆ, ਰੱਸੀ ਪੈਂਦੀ ਇਹਨੂੰ।
ਉਹ ਤਰ੍ਹਾਂ ਠੰਡੀ ਸੀਲ, ਠੰਡੀ ਸੀਲ ਜੇ ਵਾਲੇ। ਅੱਛਾ, ਰੱਸੀ ਪਾ ਕੇ ਕਹਿੰਦੇ ਚੋਈਦੀ ਆ।
ਮੈਂ ਚੋਣੀਆਂ ਚਾਲੂ ਨਹੀਂ ਕਦੇ ਚਵਾਈਆਂ ਨਹੀਂ ਗਈਆਂ ਕਦੇ, ਹੁਣ ਚੋਣੀਆਂ ਚਾਲੂ ਕੀਤੀਆਂ। ਅਸੀਂ ਵੀ ਨਹੀਂ ਕਦੇ ਡੰਗਰ ਚਵਾ ਕੇ ਲਿਆਂਦਾ। ਮੰਨ ਸਹਿਜ ਸਹਿਜ ਸਹਿਜ।
ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਹਵਾਨਾ ਇਹਦਾ ਦੇਖ ਸਕਦੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਬਾਬਾ ਜੀ 43,000 ਰੁਪਈਆ ਮੁੱਲ।
43,000।
ਹਾਂ,
ਤੇ ਵਿੱਚ ਮਾਨਤਾਨ
ਕਰ ਦਾਂਗੇ ਬਾਬਾ ਜੀ 2000,
ਤੇ ਇੰਨੀ ਤੇ ਕਰੋ, 40 ਦੀ ਦੇ ਦਈਏ।
ਤਿੰਨ ਹੀ ਕਰ ਦੋ, ਪੂਰੇ 40 ਦੀ ਦੇਣੀ ਜੀ।
ਕੀ ਕਰਨਾ ਕੋਈ ਹੋਰ?
ਬਾਈ 40 ਦੀ ਦੇ ਦਾਂ, 1000 ਤੁਸੀਂ ਫੇਰ ਡਾਤਾ, ਕੋਈ ਗੱਲ ਹੀ ਨਹੀਂ, 40 ਦੀ ਦਵਾਂਗੇ, ਦੇ ਦਾਂ।
ਅੱਛਾ, ਠੀਕ ਆ, ਚਲੋ।
ਕੋਈ ਹੋਰ ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਭਰਾ ਆਊਗਾ ਸੱਜਣ ਬੇਲੀ, ਕੋਈ ਲਾ ਕੇ ਕਰੇ ਸਾਡੇ ਨਾਲ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ। ਠੀਕ ਆ। ਤੇ ਹੁਣ ਆ ਜਿਹੜੀਆਂ ਵਾ ਸੱਜਣਾ ਆ ਗਈਆਂ ਦੋਵੇਂ।
ਹਾਂਜੀ, ਇਹਦਾ ਬੱਚਾ ਪਰਲਾ ਡੱਬਾ ਜੇ।
ਇਹਦਾ ਬੱਚਾ ਆ ਜੇ? ਅੱਛਾ, ਉਹ ਬੈਠਾ ਜਿਹੜਾ ਪਰਲੇ ਪਾਸੇ,
ਹਾਂਜੀ, ਉਹ ਮਾੜਾ ਬੱਚੇ ਨੂੰ ਛੇੜ ਓਏ,
ਆਹ ਬੱਚਾ ਜਿਹੜਾ ਬੈਠਾ ਵਾ।
ਮਾੜਾ ਛੇੜ ਜੀ।
ਤੇ ਆਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ?
ਇਹ ਥੱਲੇ ਬਾਬਾ ਜੀ 14 ਕਿਲੋ।
ਤਿਆਰ ਜੀ?
ਹਾਂਜੀ, 12 ਕਿਲੋ ਦੀ ਗਾਰੰਟੀ, ਸਾਡੇ ਘਰ ਦੀ ਗਾਰੰਟੀ ਜੇ।
ਤੋਰੋ ਫਿਰ ਇਹਨਾਂ ਨੂੰ ਇੱਕ ਵਾਰੀ।
2 ਦਿਨ ਚੋ ਕੇ ਖੜੇ, 3 ਡੰਗ ਚੋ ਕੇ ਖੜੇ।
ਠੀਕ ਹੈ ਜੀ।
ਹਾਂ, ਬੱਚਾ ਸੁੱਤਾ ਹੈ ਨਾ ਪਹਿਲਾਂ ਤੇ ਥੋੜਾ ਜਿਹਾ ਪੈਰ ਲੰਗਾ ਇਹ ਨਾ ਮਾੜਾ ਨੱਪਦੀ ਜੇ ਮਾੜਾ ਜਿਹਾ, ਇਹ ਬੀਟਿਆਂ ਬਾਟਿਆਂ ਦਾ ਕਰਕੇ ਰਹੀ ਪੱਥਰ ਤੇ।
ਉਹ ਬੱਚਾ ਉੱਥੇ ਹੀ ਆ ਜਿਹੜਾ ਖਾਤਾ ਉਹਨੂੰ। ਅੱਛਾ,
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਆ।
ਲੈ ਜਾਓ ਜੀ, ਲਾ ਦਿਓ ਇਹਦੇ ਫੁਲਕਾਰੀ, ਚੰਗੀ ਤਰ੍ਹਾਂ ਦਿਖਾ ਦਈਏ ਰੰਗ ਰੂਪ ਇਹਦਾ।
ਹਲੋ
ਬਾਲੇ ਉਧਰੋਂ ਲਿਆ ਤੋਰ ਕੇ।
ਲੈ ਜਾਓ ਘੁਮਾ ਕੇ।
ਆ ਜਾ
ਬਾਕੀ ਉਤਰ ਇਹ ਆ ਵੀ ਕੱਦ ਕਾਠ ਰੰਗ ਰੂਪ ਦੀ ਚੰਗੀ ਆ, ਪਰ ਸਾਂਭੀ ਘੱਟ ਆ ਕਿਸੇ ਵੀਰ ਨੇ।
ਪੱਕੇ ਤੇ ਰਹੀ ਬਾਬਾ ਜੀ ਜ਼ਿਆਦਾ।
ਜਿਹੋ ਜੀ ਗਾਂ ਵਾ, ਸਾਂਭ ਨਹੀਂ ਹੋਈ ਉਹੋ ਜੀ ਇਹਦੀ। ਕਿਸੇ ਚੰਗੀ ਸਾਂਭ ਵਾਲੇ ਕੋਲ ਚਲ ਗਈ ਤੇ ਦੁੱਧ ਚੰਗਾ ਕੱਢੀ ਜਾਣਾ ਇਹਨੇ। ਤੇ ਉਹ ਬੱਚਾ ਜਿਹੜਾ ਖਲੋਤਾ ਵਾ ਇਹਦਾ, ਆਹ ਦੂਸਰੇ ਨੰਬਰ ਵਾਲੀ ਗਾਂ ਦਾ ਵਾ, ਹੁਣ ਜਿਹੜੀ ਵਿਖਾਉਣੀ ਇਸ ਤੋਂ ਬਾਅਦ।
ਫਿਰ ਹੈ ਵੀ ਠੰਡੀ ਜੇ, ਵੇਖ ਲਓ।
ਠੀਕ ਆ।
ਐ ਠੰਡੀ, ਕੋਈ ਗੱਲ ਹੀ ਨਹੀਂ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ 50 ਕਰਦੇ ਜੇ।
ਅੱਛਾ, ਇਹ ਕਿੰਨੇ ਦੀ ਦੇਣੀ ਹੈ?
ਹਾਂਜੀ। 2000 ਘਟਾ ਦਿਓ।
ਹੋਰ ਘਟਾ ਦਈਏ।
ਬਾਬਾ ਜੀ, 2000 ਹੋਰ ਘਟਾ ਦਿਓ ਤੁਸੀਂ, 46 ਦੀ ਕਰ ਦਿਓ ਤੁਸੀਂ।
ਅੱਛਾ, 46,000 ਦੀ।
2000 ਹੋਰ ਕਰ ਦਿਓ, 44 ਦੀ ਕਰ ਦਿਓ।
ਅੱਛਾ, 44,000 ਦੀ ਕਰ ਦਈਏ ਫਿਰ।
ਆਫਰ ਤੇ ਆਫਰ ਹੀ ਸਾਈਂ ਬਾਲਿਆ, ਘਟਾ ਤੂੰ ਵੀ ਓਏ ਚੱਲ।
ਉਹਦੇ ਨੂੰ ਵੀ ਪੁੱਛ ਲਓ, ਸਾਡੇ ਤੁਸੀਂ ਬੰਦੇ ਨੂੰ ਵੀ ਪੁੱਛ ਲਓ ਤੁਸੀਂ ਭਾਈ ਸਾਹਿਬ ਨੂੰ।
ਮੁੰਡੇ ਨੂੰ ਇਹਨੂੰ ਐਵੇਂ ਘਟਾ 2000 ਹੋਰ ਦੱਸੋ ਕੀ ਆਂਦੇ ਜੀ।
ਹਾਂਜੀ।
ਹੋਰ 1000 ਘਟਾ ਦਿਓ ਸਾਰੀ।
1000।
ਅੱਛਾ, 43,000 ਦੀ।
43,000 ਦੀ ਖੁਸ਼ ਕਰ ਦਾਂਗੇ ਬੰਦੇ ਨੂੰ। ਹੋਰ ਦੱਸੋ ਬਾਬਾ ਜੀ।
ਅੱਛਾ,
ਹਾਂ, ਉਹ ਚੋਂ ਮਾਨ ਤਾਨ ਕਰ ਦਾਂਗੇ, ਜਾਓ।
ਕੋ ਫੋਨ ਲਾਵੇ ਤੇ ਹੋ ਜਾਊਗਾ ਨਾ ਮੌਕੇ।
ਲਾਵੇ ਤੇ ਪੱਕਾ ਕੇ ਨਾਲ ਗੱਲ ਕਰੀ।
ਚਲੋ ਆ ਵੀ ਤੋਰ ਦੋ ਫਿਰ ਇੱਕ ਨਹੀਂ।
ਤੋਰ
ਇਹ 20 ਲੀਟਰ ਜੇ ਦਾ
ਬਾਬਾ ਜੀ, ਉਹ ਬਾਲੇ
ਕਿੰਨਾ ਤਿਆਰ ਇਹਦੇ ਕੋਲ?
20 ਲੀਟਰ ਦੁੱਧ ਆ, 20 ਤੋਂ ਬਾਹਰ ਆ।
ਦੁੱਧ ਬੱਚਾ ਬੱਚਾ ਹਾਂ
ਤਿਆਰ ਮੌਕੇ ਤੇ।
ਮੈਂ 20 ਲੀਟਰ ਚੋ ਕੇ।
ਲੈ ਫੜ ਲੈ ਫੜ।
ਇਹਨੂੰ ਕੋਲ ਨਾ ਕਹੀ, ਮੈਂ ਬੰਦ ਨਾ ਕਰੀ।
ਅੱਛਾ।
20 ਲੀਟਰ ਬਾਬਾ ਜੀ, ਲੀਟਰ ਮਾਰ ਕੇ।
ਅੱਛਾ ਜੀ,
ਹਾਂਜੀ,
ਕਿ ਦੋ ਨਾ ਮੈਂ ਬੰਦ।
ਸਹਿਜ ਤੋਰਿਆ ਕਰ।
ਹੋਈ ਦੋ ਹੋਈ।
20 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ ਮੌਕੇ ਤੇ ਇਹਦੇ ਕੋਲ। ਬਾਕੀ ਸੂਈਆਂ ਸਵਾਈਆਂ ਵਾ ਤੇ ਇਹ ਆ ਵੀ ਇੱਥੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਬਾਕੀ ਥਣ ਜਿਹੜਾ ਇਹਦੇ ਕੋਲ ਵੀ ਕਾਫੀ ਕਮਾਲ ਦਾ ਲੱਗਾ, ਦੂਰ ਦੂਰ ਜਿਹੜਾ ਥਣ ਆ।
ਆ ਯਾਰ ਤੂੰ ਕੋਈ ਨਹੀਂ, ਚੱਲ।
ਸਹਿਜ ਹਜ਼ਾਰ ਬਾਲਾ ਵੀ ਘਟਾਓਗੇ ਦੇ ਹਜ਼ਾਰ ਬਣਾਉਣਾ।
ਹਾਂ, ਕੋਈ ਘਟਾ ਦੇ।
ਆਹ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂਜੀ, ਵੇਖੋ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਬਾਬਾ ਜੀ ਮੁੱਲ ਕਰ ਭਾਵੇਂ ਕਰ ਲਈਏ 80,000, ਭਾਵੇਂ ਕਰ ਲਈਏ 85, 75,000 ਦੀ ਗਾਂ ਦੇਣੀ ਜੇ।
ਅੱਛਾ,
20 ਲੀਟਰ ਦੁੱਧ ਮਿਣ ਕੇ ਦਵਾਂਗੇ।
75 ਦੀ। ਅੱਛਾ, ਕਰਨਾ ਕੋਈ ਮਾਨਤਾ ਹੋਰ?
ਹਾਂਜੀ,
ਬਾਬਾ ਜੀ, 2000 ਰੁਪਈਆ ਦਾ ਮਾਣ ਤਾਣ ਕਰਾਂਗੇ, 73,000 ਦੀ ਦਵਾਂਗੇ।
ਅੱਛਾ, 73 ਦੀ।
ਕਰ ਬਾਲਿਆ
ਚਲੋ,
ਬਾਕੀ ਇਹਨੂੰ ਪੁੱਛ ਲਓ ਤੁਸੀਂ।
ਕਿੰਨੇ ਦੀ? ਜਾਂ
ਤੇ ਬਾਲਾ ਵੀ ਤਾਂ ਕਰ ਦੂਗਾ ਅੱਜ।
ਹੋਰ 1000 ਤੋਂ ਰੱਖ ਲਓ, ਘੱਟ ਕਰ ਦਿੰਦੇ ਹਾਂ।
ਅੱਛਾ, 73 ਦੀ।
ਹਾਂਜੀ ਹਾਂਜੀ,
ਹੋਰ ਘੱਟ ਕਰ ਦੋ।
ਹੋਰ ਹਜ਼ਾਰ।
72,000 ਦੀ ਦੇ ਦਾਂਗੇ।
72, ਹਾਂ ਨਾ 72,000 ਦੀ ਦੇ ਦਾਂਗੇ ਬਾਬਾ ਜੀ।
ਠੀਕ ਆ,
ਫਿਰ ਵੀ ਆਏ ਗਏ ਦਾ ਮਾਣ ਕਰਾਂਗੇ, ਹੋਰ ਮਾਣ ਤਾਣ ਕਰ ਦਾਂਗੇ।
ਹਾਂਜੀ,
ਦੱਸੋ,
ਇਸ ਹਿਸਾਬ ਨਾਲ ਤੇ 71 ਦੀ ਬਣਦੀ ਜੇ।
ਕੋਈ ਗੱਲ ਨਹੀਂ, 71 ਦੀ ਕਰ ਦੋ ਬਾਬਾ ਜੀ।
ਅੱਛਾ, 71 ਦੀ ਤੇ ਕਰ ਦੇਣੀ ਆ।
ਹਾਂ ਆਏ ਤੋਂ ਥੱਲੇ ਨਾ ਹੁਣ ਕੋਈ ਆ ਜਾਵੇ ਆਖੇ ਵੀ ਹੁਣ 65 ਦੀ ਦੇ ਦਿਓ, 60 ਦੀ ਦੇ ਦਿਓ।
70 ਦੀ ਬਾਤ।
ਚਲੋ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ ਉਹਦੇ ਆਪਾਂ।
ਹਾਂ ਚਲੋ ਮਾਣ ਤਾਣ ਕਰਾਂਗੇ ਫੇਰ ਬਾਬਾ ਜੀ।
ਠੀਕ ਆ, ਤੇ ਬਾਕੀ ਇਹ ਆ ਵੀ ਕੋਈ ਫੋਨ ਲਾਵੇਗਾ ਤੇ ਆਪੇ ਜਿਹੜਾ ਵਾ ਸਭ।
ਹਾਂ ਹਾਂਜੀ, ਗਰੰਟੀ ਬਾਬਾ ਜੀ ਸਾਡੇ ਘਰ ਦੀ ਜੇ, ਦੁੱਧ ਦੀ ਗਰੰਟੀ ਸਾਡੇ ਘਰ ਦੀ।
ਅੱਛਾ,
2 ਦਿਨ ਚੋਲੇ ਕੋਈ, ਚਾਹੇ 3 ਦਿਨ ਚੋਲੇ।
ਠੀਕ ਆ।
ਲੋਕੀ ਦੇ ਆਂਦੇ ਨਾ ਸਵੇਰੇ ਚੋਲੋ ਸ਼ਾਮਾਂ ਨੂੰ, ਆਈ ਨਾ 2 ਦਿਨ ਚੋਲੇ, ਗਰੰਟੀ ਸਾਡੇ ਘਰ ਦੀ ਜੇ।
ਠੀਕ ਆ ਜੀ। ਤੇ ਬਾਕੀ ਚਲੋ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ।
ਬਿਲਕੁਲ।